ਹੁਣ ਅਸੀਂ ਐਂ ਦੇਖਦੇ ਵੀ ਅਸੀਂ ਬੈਠੀਏ ਕਿੱਥੇ ਜਾ ਕੇ। ਸਾਨੂੰ ਤਾਂ ਕਿਸੇ ਬੈਠਣ ਜੋਗਾ ਉੱਥੇ ਜਗ੍ਹਾ ਵੀ ਨਹੀਂ ਹੈਗੀ ਵੀ ਅਸੀਂ ਉੱਥੇ ਬਹਿ ਜਾਵਾਂਗੇ ਜਾ ਕੇ, ਵੀ ਸਾਨੂੰ ਕੋਈ ਪਾ ਕੇ ਦੇ ਦੂਗਾ।
ਕੋਈ ਜ਼ਮੀਨ ਜਮੂਨ ਹੈ ਜਾਂ
ਨਹੀਂ ਹੈਗਾ ਜੀ ਸਾਡੇ ਕੋਲੇ ਤਾਂ।
ਘਰ ਦਾ ਗੁਜ਼ਾਰਾ ਕਿਵੇਂ ਚੱਲਦਾ ਹੁਣ?
ਬਸ ਦਿਹਾੜੀ ਨਾਲ ਹੀ ਚੱਲਦਾ ਜੀ, 500 ਰੁਪਏ ਕੁ। ਹੋਰ ਕੋਈ ਕਾਰੋਬਾਰ ਨਹੀਂ ਜੀ। ਮੈਂ ਬੱਜੋ ਬੱਤੀ ਆ, ਮੇਰੇ ਬੱਚੇ ਨਿਆਣੇ ਨੇ ਜੀ।
ਮਾਤਾ ਜੀ ਖੁਦ ਜਿਹੜੇ ਆ ਉਹ ਜਿਹੜੇ ਆ ਅਪੰਗ ਨੇਗੇ, ਯਾਨੀ ਕਿ ਲੋਕਾਂ ਦੇ ਘਰਾਂ ਦਾ ਗੁਜ਼ਾਰਾ ਬਹੁਤ ਔਖਾ ਹੈ। ਇਹ ਘਰ ਬਣਾਉਣਗੇ ਕਿਵੇਂ, ਇੱਕ ਵੱਡਾ ਸਵਾਲ ਹੈ। ਵਿਧਾਨ ਸਭਾ ਹਲਕਾ ਦਿੜਬਾ ਦਾ ਪਿੰਡ ਹੈ ਸੰਗਤਪੁਰਾ, ਜਿੱਥੇ ਇਸ ਸਮੇਂ ਮੈਂ ਖਲੋਤਾ। ਇਹ ਪਿੰਡ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੇ ਹਲਕੇ ਦਾ ਪਿੰਡ ਹੈ। ਮੀਂਹ ਦੇ ਕਾਰਨ ਘਰ ਇੰਨੇ ਕੁ ਨੁਕਸਾਨੇ ਗਏ ਹੈ ਕਿ ਘਰਾਂ 'ਚ ਤਰੇੜਾਂ ਪੈ ਚੁੱਕੀਆਂ ਨੇ। ਲੋਕਾਂ ਨੂੰ ਘਰਾਂ ਤੋਂ ਬਾਹਰ ਤਰਪਾਲਾਂ ਜਾਂ ਫਿਰ ਥਾਈਆਂ 'ਚ ਦਿਨ ਕਟੀ ਕਰਨੀ ਪੈ ਰਹੀ ਹੈ। ਆਪਾਂ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ, ਨਾਲੇ ਗੱਲ ਕਰਦੇ ਹਾਂ ਕਿ ਕੀ ਹਾਲਾਤ ਨੇਗੇ, ਕੀ ਬਣਿਆ ਹੈ। ਕੀ ਨਾਂ ਹੈ ਬਾਈ ਜੀ?
ਸੁਖਪਾਲ ਕੌਰ ਜੀ।
ਕੀ ਹੋਇਆ ਘਰ ਦੇ ਨਾਲ?
ਬਸ ਜੀ ਤਰੇੜਾਂ ਆਉਣ ਕਾਰਨ, ਪਾਣੀ ਆਉਣ ਕਾਰਨ ਸਾਡੇ ਘਰ ਮਕਾਨ ਬੈਠ ਗਈ।
ਤੇ ਹੁਣ ਕੋਈ ਸਰਕਾਰੀ ਬੰਦਾ ਆਇਆ, ਕੋਈ ਮੰਤਰੀ, ਕੋਈ ਐਮਐਲਏ?
ਨਹੀਂ ਆਇਆ ਜੀ ਉਰੇ, ਸਾਡੇ ਹਾਲ ਵੀ ਨਹੀਂ ਪੁੱਛਿਆ ਜੀ ਕਿਸੇ ਨੇ।
ਕਿਸੇ ਨੇ ਨਹੀਂ ਬਾਤ ਪੁੱਛੀ?
ਹਾਂਜੀ।
ਤੇ ਹੁਣ ਦਿਨ ਕਿਵੇਂ ਲੰਘਦੇ ਨੇਗੇ?
ਬਸ ਔਖਾ ਨਾਲ ਹੀ ਟੱਪਦੇ ਨੇ ਜੀ ਦਿਨ ਰਾਤ।
ਕੋਈ ਜ਼ਮੀਨ ਜਮੂਨ ਹੈ ਜਾਂ
ਨਹੀਂ ਹੈਗਾ ਜੀ ਸਾਡੇ ਕੋਲੇ ਤਾਂ। ਸਾਡੇ ਕੋਲੇ ਤਾਂ ਇਹੀ ਤੀ ਜੀ, ਇਹੀ ਬੈਠ ਗਿਆ ਸਾਡਾ।
ਤੇ ਤੂੰ ਕੀ ਕਹਿਣਾ ਚਾਹੋਗੇ ਮੰਤਰੀ ਸਾਹਿਬ ਨੂੰ? ਤੁਹਾਡੇ ਹਲਕੇ ਦੇ ਮੰਤਰੀ ਨੇ ਹਰਪਾਲ ਚੀਮਾ, ਕੀ ਕਹਿਣਾ ਚਾਹੋਗੇ, ਕੀ ਮੰਗ ਕਰਦੇ ਹੋ?
ਵੀ ਸਾਡਾ ਮਕਾਨ ਪਵਾ ਕੇ ਦੇ ਦਿਓ ਜੀ, ਵੀ ਸਾਨੂੰ ਤਾਂ ਹੀ ਬਹੁਤ ਮਜਬੂਰ ਹੈ ਜੀ, ਹੋਰ ਕੋਈ ਮੰਗ ਨਹੀਂ ਜੀ ਸਾਡੀ।
ਘਰ ਦਾ ਗੁਜ਼ਾਰਾ ਕਿਵੇਂ ਚੱਲਦਾ ਹੁਣ?
ਬਸ ਦਿਹਾੜੀ ਨਾਲ ਹੀ ਚੱਲਦਾ ਜੀ, 500 ਰੁਪਏ ਕੁ। ਹੋਰ ਕੋਈ ਕਾਰੋਬਾਰ ਨਹੀਂ ਜੀ। ਮੈਂ ਬੱਜੋ ਬੱਤੀ ਆ, ਮੇਰੇ ਬੱਚੇ ਨਿਆਣੇ ਨੇ ਜੀ।
ਤਾਂ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਮਾਤਾ ਜੀ ਖੁਦ ਜਿਹੜੇ ਆ ਉਹ ਜਿਹੜੇ ਆ ਅਪੰਗ ਨੇਗੇ। ਘਰ ਜ਼ਰੂਰੀ ਨਹੀਂ ਹੁੰਦਾ ਕਿ ਹਰ ਕਿਸੇ ਕੋਲੇ ਜਦੋਂ ਜ਼ਮੀਨ ਹੋਵੇ ਜਾਂ ਕੁਝ ਹੋਵੇ, ਪਰ ਜਦੋਂ ਦੁੱਖਾਂ ਦਾ ਪਹਾੜ ਟੁੱਟਦਾ ਤੁਹਾਡੇ ਸਾਹਮਣੇ ਹੈ। ਤੁਸੀਂ ਖੁਦ ਦੇਖ ਲਿਆ ਕਿ ਕਿਸ ਹਾਲਾਤਾਂ ਦੇ ਵਿੱਚ ਨੇ। ਪਰ ਵੱਡਾ ਸਵਾਲ ਇਹ ਹੈ ਕਿ ਏਡੀ ਵੱਡੀ ਤਰਾਸਦੀ ਹੋ ਗਈ ਹੋਵੇ, ਘੱਟੋ ਘੱਟ 10 ਤੋਂ 20 ਘਰ ਹਲਕੇ ਦੇ ਨੁਕਸਾਨੇ ਗਏ ਹੋਣ, ਇੱਕ ਮੌਤ ਹੋ ਗਈ ਹੋਵੇ। ਚਲੋ ਮੌਤ ਅੱਜ ਹੋਈ ਹੈ, ਕਹਿ ਸਕਦੇ ਆ ਕਿ ਉਹ ਇੱਕ ਅੱਡ ਸਰਕਮਸਟੈਂਸਸ 'ਚ ਹੋਈ ਹੈ, ਪਰ ਜਿਹੜੇ ਆ ਘਰ ਨੇ ਇਹ ਤਾਂ ਜਦੋਂ ਤੋਂ ਮੀਂਹ ਪੈਣਾ ਸ਼ੁਰੂ ਹੋਇਆ ਪੰਜਾਬ ਦੇ ਵਿੱਚ, ਉਸ ਸਮੇਂ ਤੋਂ ਇਹ ਘਰ ਜਿਹੜੇ ਨੇ ਇਹ ਨੁਕਸਾਨੇ ਗਏ ਨੇ, ਇਹਨਾਂ 'ਚ ਤਰੇੜਾਂ ਆਈਆਂ ਨੇ। ਬਾਈ ਪਹਿਲਾਂ ਗੱਲ ਕਰਕੇ ਹਟੇ ਆ, ਉਹ ਹੈਂਡੀਕੈਪਟ ਨੇ, ਯਾਨੀ ਕਿ ਲੋਕਾਂ ਦੇ ਘਰਾਂ ਦਾ ਗੁਜ਼ਾਰਾ ਬਹੁਤ ਔਖਾ ਹੈ। ਇਹ ਘਰ ਬਣਾਉਣਗੇ ਕਿਵੇਂ, ਇੱਕ ਵੱਡਾ ਸਵਾਲ ਹੈ। ਪਰ ਸਰਕਾਰ ਦੇ ਉੱਤੇ ਵੱਡੇ ਸਵਾਲ ਨੇ। ਸਰਕਾਰ ਤੋਂ ਵੱਧ ਕੇ ਇਸ ਹਲਕੇ ਦੀ ਦੂਜੀ ਵਾਰ ਨੁਮਾਇੰਦਗੀ ਕਰ ਰਹੇ ਲੋਕਾਂ ਨੇ ਲਗਭਗ 50,000 ਦੀ ਲੀਡ ਦੇ ਨਾਲ ਹਰਪਾਲ ਸਿੰਘ ਚੀਮਾ ਨੂੰ ਇਸ ਹਲਕੇ ਤੋਂ ਜਿਤਾ ਕੇ ਭੇਜਿਆ ਸੀ। ਪਰ ਚੀਮਾ ਸਾਹਿਬ ਪਤਾ ਨਹੀਂ ਕਿੱਥੇ ਨੇ। ਬਾਕੀ ਥਾਵੇਂ ਹੜ੍ਹ ਦੀ ਕਹਿਰ, ਅਸੀਂ ਇਸ ਗੱਲ ਨੂੰ ਮੰਨਦੇ ਹਾਂ, ਪਰ ਉਹਨਾਂ ਦਾ ਆਪਣਾ ਹਲਕਾ ਜਿੱਥੇ ਲੋਕਾਂ ਦੇ ਹਾਲਾਤ ਤੁਸੀਂ ਖੁਦ ਦੇਖ ਸਕਦੇ ਹੋ ਕਿ ਲੋਕਾਂ ਦੀਆਂ ਅੱਖਾਂ 'ਚੋਂ ਜਿਹੜੇ ਉਹ ਹੰਝੂ ਨਿਕਲ ਰਹੇ ਨੇ। ਖਾਸ ਕਰਕੇ ਜਿਹੜੇ ਦਲਿਤ ਭਾਈਚਾਰਾ ਹੈ ਉਹਦੇ ਅੰਦਰ ਇਹ ਨੁਕਸਾਨ ਜਿਹੜਾ ਸਭ ਤੋਂ ਵੱਧ ਹੋਇਆ। ਸੰਗਤਪੁਰੇ ਦੇ ਵਿੱਚ ਇੱਕ ਮੌਤ ਵੀ ਘਰ ਦੇ ਡਿੱਗਣ ਦੇ ਨਾਲ ਹੋਈ ਹੈ। ਹੁਣ ਜਿਹੜੇ ਲੋਕਾਂ ਦੇ ਘਰ ਨੁਕਸਾਨੇ ਗਏ ਨੇ ਉਹਨਾਂ ਨੂੰ ਜਿਹੜਾ ਹੈ ਉਹ ਸਹਾਰਾ ਲੈਣਾ ਪੈ ਰਿਹਾ ਧਰਮਸ਼ਾਲਾ ਦਾ, ਥਾਈਆਂ ਦਾ, ਜਿੱਥੇ ਉਹ ਦਿਨ ਕਟੀ ਕਰ ਰਹੇ ਨੇ। ਜ਼ਿਆਦਾਤਰ ਇਹ ਉਹ ਪਰਿਵਾਰ ਨੇ ਜਿਹੜੇ ਦਿਹਾੜੀ ਕਰਕੇ ਖਾਂਦੇ ਨੇ, ਨਾ ਤਾਂ ਇਹਨਾਂ ਕੋਲ ਕੋਈ ਬਹੁਤਾ ਸਹਾਰਾ ਹੈ। ਇਹਨਾਂ ਤੋਂ ਜਾਣਦੇ ਆ ਕਿ ਕੀ ਹੁਣ ਤੱਕ ਸਰਕਾਰ ਨੇ ਇਹਨਾਂ ਦੀ ਕੋਈ ਮਦਦ ਕੀਤੀ ਹੈ, ਕੋਈ ਸਰਕਾਰੀ ਨੁਮਾਇੰਦਾ ਆਇਆ ਹੈ? ਕਿਉਂਕਿ ਖਜ਼ਾਨੇ ਦਾ ਮੂੰਹ ਜੇਕਰ ਇਹਨਾਂ ਲੋਕਾਂ ਲਈ ਬੰਦ ਹੈ ਤੇ ਫਿਰ ਕਿਹਦੇ ਲਈ ਖੁੱਲ੍ਹੇਗਾ, ਇਹ ਇੱਕ ਸਵਾਲ ਉੱਠਣਾ ਬਣਦਾ ਹੀ ਹੈ। ਗੱਲ ਕਰਕੇ ਦੇਖਦੇ ਹਾਂ ਕੋਈ ਆਇਆ ਹੈ, ਕੋਈ ਨਹੀਂ ਆਇਆ, ਕਿੰਨਾ ਕੁ ਨੁਕਸਾਨ ਹੋਇਆ ਤੇ ਹੁਣ ਇਹਨਾਂ ਦੀ ਦਿਨ ਕਟੀ ਕਿਵੇਂ ਹੋ ਰਹੀ ਹੈ। ਕਿ ਆਹ ਤੁਹਾਡਾ ਘਰ ਡਿੱਗਿਆ?
ਹਾਂਜੀ।
ਕਿਵੇਂ ਡਿੱਗਿਆ ਇਹ?
ਮੀਂਹ ਦੇ ਕਾਰਨ ਡਿੱਗਿਆ ਜੀ, ਕੋਈ ਉਹ ਨਹੀਂ ਹੈਗਾ, ਸਾਨੂੰ ਕੋਈ ਦੇਖਣ ਨਹੀਂ ਆਇਆ ਕੋਈ ਵੀ। ਕੱਲ੍ਹ ਡਿੱਗ ਗਿਆ ਕੁਛ, ਅੱਜ ਡਿੱਗ ਗਿਆ ਜੀ। ਕੋਈ ਮਦਦ ਨਹੀਂ ਕਰ ਸਕਦਾ ਸਾਡੀ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਨੁਕਸਾਨ ਬਹੁਤ ਹੋ ਗਿਆ ਜੀ, ਉੱਧਰ ਵੀ ਬਹੁਤ ਹੋ ਰਿਹਾ ਗਾ ਜੀ।
ਹੁਣ ਕਿੱਥੇ ਰਹਿ ਰਹੇ ਹੋ ਫਿਰ ਤੁਸੀਂ?
ਹੁਣ ਅਸੀਂ ਥਾਈ 'ਚ ਜਾਣ ਵਾਲੇ ਕੰਮ ਹੋ ਰਿਹਾ ਗਾ, ਉਹ ਦੇਖੋ ਉੱਧਰ ਸਮਾਨ ਕੱਢਣ ਲੱਗ ਰਿਹਾ, ਉੱਧਰਲਾ ਵੀ ਡਿੱਗ ਗਿਆ ਸਾਡਾ, ਇੱਧਰਲਾ ਵੀ ਡਿੱਗ ਗਿਆ ਜੀ। ਦੋ ਕਮਰੇ ਸੀਗੇ।
ਤੇ ਕੋਈ ਸਰਕਾਰ ਦਾ ਬੰਦਾ ਹੈ? ਕਿਉਂਕਿ ਤੁਹਾਡਾ ਤਾਂ ਹਰਪਾਲ ਚੀਮਾ ਮੰਤਰੀ ਵੀ ਹੈ ਇੱਥੋਂ।
ਕੋਈ ਨਹੀਂ ਆਇਆ ਜੀ ਹਜੇ ਤਾਂ, ਕੋਈ ਨਹੀਂ ਮਦਦ ਕਰਦਾ ਸਾਡੀ, ਕੋਈ ਨਹੀਂ ਖੜ੍ਹਾ ਆ ਕੇ।
ਕੋਈ ਪਿੰਡ ਦੇ ਕਿਸੇ ਨੇ?
ਕੋਈ ਨਹੀਂ ਆਇਆ ਹੈਗਾ ਜੀ ਹਜੇ ਤਾਂ, ਕੋਈ ਨਹੀਂ ਕਿਸੇ ਨੇ ਮਦਦ ਕਰਨਾ, ਕੋਈ ਦੇਖਣ ਆਇਆ ਜੀ।
ਕੋਈ ਸਰਕਾਰੀ ਬੰਦਾ ਵੀ ਨਹੀਂ ਆਇਆ?
ਨਾ ਜੀ, ਕੋਈ ਨਹੀਂ ਆਇਆ ਹੈਗਾ ਜੀ।
ਘਰ 'ਚ ਕੌਣ ਕੌਣ ਹੈ?
ਘਰ 'ਚ ਜੀ ਮੇਰਾ ਮੁੰਡਾ ਗਾ, ਮੈਂ ਆ, ਮੇਰੇ ਘਰ ਵਾਲਾ ਜੀ, ਤਿੰਨ ਜੀ।
ਘਰ ਦਾ ਖਰਚਾ ਪਾਣੀ ਕਿਵੇਂ ਚੱਲਦਾ, ਘਰ ਕਿਵੇਂ ਚੱਲ?
ਐਂ ਜੀ ਬਸ ਦਿਹਾੜੀ ਤਾਂ ਆਪਾਂ ਕਰਦੇ, ਹੁਣ ਦਿਹਾੜੀ ਤੋਂ ਕੰਨੀਓ ਬੈਠੇ ਹਾਂ। ਹੁਣ ਜਦ ਮੀਂਹ ਪਈ ਜਾਂਦਾ ਗਾ, ਕੋਈ ਦਿਹਾੜੀ ਵੀ ਨਹੀਂ ਚੱਲਦੀ ਹੈਗੀ। ਚਾਰ ਚੁਫੇਰੋਂ ਮਾਰੇ ਅਸੀਂ ਤਾਂ। ਅੱਗੇ ਪਿੰਡ ਗਲੀ 'ਚ ਕੰਮ ਕਰਦੇ, ਉਹ ਵੀ ਰਹਿ ਰਿਹਾ ਸਾਡਾ ਤਾਂ।
ਬਾਈ, ਕੀ ਨਾਂ ਹੈ ਤੁਹਾਡਾ?
ਹਰਵਿੰਦਰ ਕੌਰ ਜੀ।
ਤੁਹਾਡੇ ਘਰ ਦਾ ਕੀ ਨੁਕਸਾਨ ਹੋਇਆ?
ਸਾਡੇ ਜੀ ਤੇੜਾਂ ਪੈ ਗਈਆਂ, ਬਰਾਂਡਾ ਡਿੱਗਣ ਵਾਲਾ ਜੀ, ਕੋਈ ਮਦਦ ਨਹੀਂ ਕਰਦਾ ਜੀ। ਤੇ ਬਾਕੀ ਕੋਈ ਨਾ ਪਿੰਡ ਦੀ ਸੁਣੇ ਜੀ, ਸਾਡਾ ਕੋਈ ਨਹੀਂ ਸੁਣਦਾ ਜੀ।
ਘਰ 'ਚ ਕੌਣ ਕੌਣ ਆ ਤੁਹਾਡੇ?
ਘਰ 'ਚ ਜੀ ਅਸੀਂ ਤਿੰਨ ਜਾਂ ਚਾਰ ਜਣੇ ਆ ਜੀ।
ਕੌਣ ਕੌਣ ਹੈ?
ਮੇਰਾ ਸਹੁਰਾ ਜੀ, ਮੈਂ, ਮੁੰਡਾ, ਉਹ ਛੋਟਾ ਬੱਚਾ ਗਾ, ਗੁੱਡੀਆ ਵਿਆਹੁਣ ਵਾਲੀ ਹੈਗੀ।
ਤੇ ਕਮਾਉਣ ਵਾਲਾ ਕੌਣ ਆ ਤੁਹਾਡੇ ਘਰ?
ਇੱਕ ਜਣਾ ਜੀ, ਉਹ ਪਹਿਲਾਂ ਸੱਟ ਵੱਜੀ ਸੀ ਜੀ ਉਹਦੇ ਅੱਡੀ 'ਤੇ, ਮਸਾਂ ਇਲਾਜ ਕਰਾਇਆ ਜੀ ਉਹਦਾ।
ਤੇ ਹੁਣ ਤੁਹਾਡੇ ਕੋਲ ਕੋਈ ਆਇਆ, ਕੋਈ ਪੰਚਾਇਤ ਦਾ, ਕੋਈ ਮੰਤਰੀ, ਕੋਈ ਹੋਰ?
ਨਾ ਜੀ। ਨਾ ਜੀ, ਕੋਈ ਨਹੀਂ ਆਇਆ ਸਾਡੇ ਕੋਲ, ਕੋਈ ਮਦਦ ਨਹੀਂ ਕਰੀ ਜੀ ਕਿਸੇ ਨੇ, ਨਾ ਕੋਈ ਪਿੰਡ ਦਾ ਆਇਆ, ਨਾ ਕੋਈ ਪੰਚਾਇਤ ਦਾ ਆਇਆ ਜੀ।
ਇਹ ਘਰ ਤੁਸੀਂ ਆਪ ਬਣਾਏ ਸੀਗੇ ਸਾਰੇ?
ਹਾਂਜੀ, ਆਪ ਬਣਾਏ ਨੇ।
ਤੇ ਕੰਮ ਬਸ ਸਿਰਫ ਦਿਹਾੜੀ ਦਿਹਾੜੀ ਦੱਪਾ ਹੀ ਹੈ?
ਦਿਹਾੜੀ ਕਰਦੇ ਹਾਂ ਜੀ।
ਤੇ ਹੁਣ ਕਿੱਥੇ ਰਹਿ ਰਹੇ ਹੋ ਤੁਸੀਂ?
ਅਸੀਂ ਧਰਮਸ਼ਾਲਾ 'ਚ ਰਹਿੰਦੇ ਹਾਂ ਜੀ।
ਤੇ ਧਰਮਸ਼ਾਲਾ 'ਚ ਪੰਚਾਇਤ ਨੇ ਪ੍ਰਬੰਧ ਕਰਿਆ ਜਾਂ ਤੁਸੀਂ ਆਪ?
ਪੰਚਾਇਤ ਨੇ ਕਿਹਾ ਸੀ ਜੀ ਵੀ ਧਰ ਲਓ, ਫਿਰ ਅਸੀਂ ਧਰ ਲਿਆ ਉਹਨਾਂ ਦੇ ਕਹਿਣ ਤੋਂ।
ਤਾਂ ਤੁਸੀਂ ਸੁਣਿਆ, ਇਹ ਲੋਕ ਆਲਮੋਸਟ ਇਹ ਉਹ ਲੋਕ ਨੇ ਜਿਹੜੇ ਇੱਥੇ ਰਹਿ ਰਹੇ ਨੇ। ਪਿੰਡ ਜਿਹੜੇ ਨੇ, ਪਿੰਡ ਉਹ ਪਿੰਡ ਨੇਗੇ ਜਿਹੜੇ ਇੱਕ ਪਾਸੇ ਤਾਂ ਲਹਿਰਾ ਸ਼ਹਿਰ ਲੱਗਦਾ, ਦੂਜੇ ਪਾਸੇ ਸੁਨਾਮ, ਤੇ ਉਹਦੇ ਵਿਚਕਾਰਲੇ ਇਹ ਪਿੰਡ ਨੇ। ਮੁੱਖ ਮੰਤਰੀ ਦਾ ਪਿੰਡ ਵੀ ਇੱਥੋਂ ਨੇੜੇ ਹੈ ਤੇ ਹਰਪਾਲ ਚੀਮਾ ਹੋਰਾਂ ਦਾ ਇਹ ਵਿਧਾਨ ਸਭਾ ਹਲਕਾ। ਹੋਰ ਵੀ ਲੋਕ ਨੇ। ਮਾਤਾ ਜੀ, ਕੀ ਨਾਮ ਆ ਤੁਹਾਡਾ?
ਸੁਖਵਿੰਦਰ ਕੌਰ ਜੀ।
ਕੀ ਨੁਕਸਾਨ ਹੋਇਆ ਤੁਹਾਡਾ?
ਸਾਡੇ ਜੀ ਘਰ ਅਸੀਂ ਬੇਸਹਾਰਾ ਜੀ, ਸਾਡਾ ਕੋਈ ਨਹੀਂ ਮਦਦ ਕਰਦਾ, ਨਾ ਕੋਈ ਸਾਡਾ ਕੋਈ ਸੁਣਿਆ ਕੋਈ ਗੱਲਬਾਤ।
ਅੱਛਾ, ਨਹੀਂ ਹੁਣ ਘਰ ਦਾ ਕਿੰਨਾ ਕੁ ਨੁਕਸਾਨ ਹੋਇਆ?
ਕੰਮ ਦਾ ਹੀ ਬਹੁਤ ਨੁਕਸਾਨ ਹੋ ਗਿਆ, ਸਾਰਾ ਬਿਸਤਰੇ ਬੁਸਤਰੇ ਸਾਰਾ ਕੁਛ ਖਰਾਬ ਹੋ ਗਿਆ।
ਤੇ ਨਹੀਂ ਤਾਂ ਤੁਹਾਨੂੰ ਕੋਈ ਪੁੱਛਣ ਨਹੀਂ ਆਇਆ?
ਨਾ ਜੀ, ਕੋਈ ਨਹੀਂ ਆਇਆ ਸਾਡੇ ਘਰੇ।
ਪੰਚਾਇਤ ਵਾਲੇ ਜਾਂ ਕੋਈ ਹੋਰ ਰਿਸ਼ਤੇਦਾਰ?
ਨਾ ਕੋਈ ਪੰਚਾਇਤ, ਨਾ ਕੋਈ, ਕੋਈ ਨਹੀਂ ਆਇਆ ਸਾਡੇ ਕੋਲ। ਨਾ ਜੀ।
ਤੇ ਹੁਣ ਤੁਹਾਡਾ ਗੁਜ਼ਾਰਾ ਕਿਵੇਂ ਚੱਲਦਾ?
ਸਾਡਾ ਗੁਜ਼ਾਰਾ ਤਾਂ ਪਿੰਡ ਦੇ ਸਿਰ ਸਿਰ ਤੋਂ ਚੱਲਦਾ ਸੀ, ਹੁਣ ਸਾਡਾ ਗੁਜ਼ਾਰਾ ਵੀ ਨਹੀਂ ਚੱਲਦਾ ਜੀ।
ਅੱਛਾ, ਕੋਈ ਮਦਦ ਨਹੀਂ ਆਈ?
ਨਾ ਜੀ, ਕੋਈ ਮਦਦ ਨਹੀਂ, ਕੋਈ ਕਿਸੇ ਨੇ ਸਾਨੂੰ ਪੁੱਛਿਆ ਨਹੀਂ ਵੀ ਤੁਸੀਂ ਕਿਵੇਂ ਬੈਠੇ ਹੋ, ਕੀ ਖਾ ਲਿਆ ਕਿ ਨਾ ਖਾਇਆ ਤੁਸੀਂ ਨੇ।
ਕੋਈ ਦਵਾਈ ਤੱਕ ਵੀ ਨਹੀਂ ਦਵਾਉਂਦਾ ਜੀ ਉਹਨਾਂ ਨੂੰ।
ਸਾਨੂੰ ਕੋਈ ਦਵਾਈ ਵੀ ਨਹੀਂ ਦਵਾ ਰਿਹਾ।
ਤੁਹਾਡੇ ਔਲਾਦ ਹੈ ਨਹੀਂ?
ਮੁੰਡਾ ਹੈਗਾ, ਸਾਨੂੰ ਛੱਡ ਕੇ ਵਗ ਗਿਆ, ਬੇਸਹਾਰਾ ਸੀ ਤਾਂ।
ਤੇ ਹੁਣ ਘਰ ਵੀ ਢਹਿ ਗਿਆ।
ਹਾਂਜੀ, ਘਰ ਦੇ।
ਘਰ ਵੀ ਢਹਿ ਗਿਆ। ਹੁਣ ਅਸੀਂ ਐਂ ਦੇਖਦੇ ਵੀ ਅਸੀਂ ਬੈਠੀ ਕਿੱਥੇ ਜਾ ਕੇ, ਸਾਨੂੰ ਤਾਂ ਕਿਸੇ ਬੈਠਣ ਜੋਗਾ ਉੱਥੇ ਜਗ੍ਹਾ ਵੀ ਨਹੀਂ ਹੈਗੀ ਵੀ ਅਸੀਂ ਉੱਥੇ ਬਹਿ ਜਾਂਗੇ ਜਾ ਕੇ, ਵੀ ਸਾਨੂੰ ਕੋਈ ਪਾ ਕੇ ਦੇ ਦੂਗਾ। ਬੰਦਾ ਮੇਰਾ ਮੰਜੇ 'ਤੇ ਬੈਠਾ, ਮੈਂ ਬਿਮਾਰ ਆ, ਮੈਨੂੰ ਹਾਰਟ ਦੀ ਪ੍ਰੋਬਲਮ ਆਗੀ, ਮਰੀਜ਼ ਆ ਮੈਂ ਹਾਰਟ ਅਟੈਕ ਦਾ, ਕਦੋਂ ਵੀ ਮਰਜ਼ੀ ਵੀ ਆ ਸਕਦਾ ਮੈਨੂੰ ਵੀ ਦਵਾਈ ਚੱਲਦੀ ਆ ਸਹਾਰ ਤੋਂ।
ਤੇ ਹੁਣ ਤੁਹਾਡੇ ਕੋਲੇ ਕੋਈ ਸਹਾਰਾ ਨਹੀਂ?
ਨਾ ਸਾਡੇ ਕੋਲ ਕੋਈ ਸਹਾਰਾ ਨਹੀਂ ਗਾ।
ਕਿਵੇਂ?
ਕਿਵੇਂ ਬਸ ਜਿਹੀ ਪਹਿਲਾਂ ਪਿੰਡ ਗਲੀ 'ਚ ਸਮਾਨ ਦਿੰਦੇ ਸੀ, ਹੁਣ ਸਾਨੂੰ ਉਹ ਵੀ ਦੇਣੋਂ ਹਟ ਰਹੇ ਨੇਗੇ। ਹੁਣ ਸਾਡਾ ਤਾਂ ਭੁੱਖੇ ਵਾਲਾ ਹਿਸਾਬ ਹੀ ਹੈ ਵੈਸੇ ਵੀ ਅਸੀਂ ਭੁੱਖੇ ਵੀ ਅਸੀਂ ਕਾਇ ਪੈ ਜਾਂਦੇ ਹਾਂ, ਵੀ ਭੁੱਖੇ ਹੀ ਪੈਂਦੇ ਹਾਂ ਸਮਝ ਲਓ।
9 ਸਾਲ ਹੋ ਗਏ ਜੀ ਉਹਨੂੰ ਮੰਜੇ ਤੇ ਬੈਠੇ ਨੂੰ।
ਉਹ ਮੰਜੇ 'ਤੇ ਬੈਠਾ, ਮੇਰੇ ਘਰ ਵਾਲਾ ਨਾ ਦਿਹਾੜੀ ਜਾਵੇ ਨਾ।
ਉਹਨਾਂ ਨੂੰ ਕੀ ਹੋਇਆ?
ਉਹਦਾ ਜੀ ਲੱਕ ਖੜ ਗਿਆ ਸੀਗਾ, ਉਹਨੂੰ ਸ਼ੂਗਰ ਦੀ ਪ੍ਰੋਬਲਮ ਜ਼ਿਆਦਾ ਹੈਗੀ।
ਦਿਹਾੜੀ ਦੱਪੇ ਕੁਛ ਨਹੀਂ ਕਰ ਸਕਦੇ।
ਅਸੀਂ ਤਾਂ ਦੋਏ ਜੀ ਬੇਸਹਾਰਾਂਗੇ। ਮੁੰਡੇ ਨੂੰ ਸਾਡੇ ਨੂੰ ਅੱਜ 12 ਸਾਲ ਹੋ ਗਏ ਗਏ ਨੂੰ, 13 ਸਾਲ ਛੱਡ ਕੇ ਸਾਨੂੰ। ਹੁਣ ਕੁੜੀਆਂ ਆਪਦੇ ਘਰੇ ਨੇ, ਹੁਣ ਸਾਨੂੰ ਦੂਜਾ ਬੰਦਾ ਸਾਨੂੰ ਕੌਣ ਸਾਂਭੂਗਾ?
ਤੇ ਹੁਣ ਘਰ ਵੀ ਡਿੱਗਣ ਵਾਲਾ।
ਘਰ ਵੀ ਡਿੱਗ ਗਏ ਜੀ, ਤੇੜਾ ਪੈ ਗਿਆ ਘਰ 'ਚ ਸਾਰੇ 'ਚ।
ਤਾਂ ਤੁਸੀਂ ਦੇਖ ਸਕਦੇ ਹੋ ਤੇ ਸੁਣ ਵੀ ਸਕਦੇ ਹੋ ਕਿ ਕਿਸ ਤਰ੍ਹਾਂ ਨਾਲ ਜਿਹੜੇ ਪਰਿਵਾਰ ਨੇ ਦੁਖੀ ਨੇ। ਇਹ ਉਹ ਪਰਿਵਾਰ ਨੇ ਜਿਨ੍ਹਾਂ ਦੇ ਘਰਾਂ ਦੇ ਵਿੱਚ ਸਿਰਫ ਤੇ ਸਿਰਫ ਦਿਹਾੜੀ ਦੇ ਸਿਰ ਤੇ ਜਿਹੜਾ ਉਹ ਕੰਮ ਚੱਲਦਾ ਹੈ। ਘਰ ਬਣਾਉਣਾ ਅੱਜ ਕੱਲ੍ਹ ਵੱਡੇ ਵੱਡਿਆਂ ਦੇ ਲਈ ਜਿਹੜਾ ਉਹ ਬਹੁਤ ਔਖੀ ਗੱਲ ਹੈ, ਤੇ ਇਹ ਗਰੀਬ ਲੋਕ ਆਪਣੇ ਘਰ ਕਿਵੇਂ ਬਣਾਉਣਗੇ? ਸਰਕਾਰ ਨੂੰ ਵੀ ਚਾਹੀਦਾ, ਆਮ ਆਦਮੀ ਪਾਰਟੀ ਦੇ ਨੁਮਾਇੰਦੇ ਵੀ ਸੁਣਦੇ ਹੋਣਗੇ, ਉਹ ਆਪਣੇ ਵਿੱਤ ਮੰਤਰੀ ਨੂੰ ਜ਼ਰੂਰ ਦੱਸਣ ਜਾ ਕੇ ਕਿ ਤੁਹਾਡੇ ਹਲਕੇ ਦੇ ਵਿੱਚ ਇੱਕ ਇਹੋ ਜਿਹੇ ਹਾਲਾਤ ਬਣੇ ਹੋਏ ਨੇ, ਘੱਟੋ ਘੱਟ ਹੋਰਾਂ ਲਈ ਖਜ਼ਾਨਾ ਨਹੀਂ ਖੁੱਲ੍ਹ ਸਕਦਾ ਤਾਂ ਇਹਨਾਂ ਗਰੀਬ ਲੋਕਾਂ ਦੇ ਲਈ ਬਹੁਤਾ ਨਹੀਂ ਤਾਂ ਥੋੜ੍ਹਾ ਕਰਨ ਦੀ ਕੋਸ਼ਿਸ਼ ਜ਼ਰੂਰ ਕਰਨ। ਪਿੰਡ ਸੰਗਤਪੁਰਾ ਦੇ ਹੀ ਇੱਕ ਹੋਰ ਘਰ ਦੇ ਵਿੱਚ ਖਲੋਤੇ ਆ, ਜਿੱਥੇ ਇੱਕ ਬਜ਼ੁਰਗ ਔਰਤ ਦੀ ਮੌਤ ਹੋਈ ਹੈ ਛੱਤ ਡਿੱਗਣ ਦੇ ਕਾਰਨ। ਜ਼ਿਆਦਾ ਮੀਂਹ ਪੈਣ ਦੇ ਕਾਰਨ ਇਸ ਘਰ ਦੀ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਛੱਤ ਡਿੱਗ ਗਈ ਹੈ ਤੇ ਇੱਕ ਮਹਿਲਾ ਜ਼ਖਮੀ ਹੋਈ ਹੈ, ਜਿਸ ਦਾ ਇਲਾਜ ਪਟਿਆਲਾ ਦੇ ਵਿੱਚ ਚੱਲ ਰਿਹਾ। ਉਹਨਾਂ ਨੂੰ ਸੰਗਰੂਰ ਤੋਂ ਪਟਿਆਲੇ ਰੈਫਰ ਕੀਤਾ ਗਿਆ, ਜਿਨ੍ਹਾਂ ਦੀ ਹਾਲਤ ਵੀ ਗੰਭੀਰ ਹੈ। ਆਪਾਂ ਜਾਣਕਾਰੀ ਲੈਂਦੇ ਹਾਂ। ਬਾਈ ਜੀ, ਕੀ ਨਾਂ ਹੈ ਤੇ ਕੀ ਘਟਨਾ ਵਾਪਰੀ ਹੈ?
ਜਸਵਿੰਦਰ ਸਿੰਘ, ਸਾਬਕਾ ਪੰਚ। ਅਤੇ ਇਹ ਘਟਨਾ 7:15 ਵਜੇ ਦੀ ਤੜਕੇ ਫੁੱਲ ਜ਼ੋਰਾਂ ਨਾਲ ਬਾਰਿਸ਼ ਹੋ ਰਹੀ ਸੀ ਅਤੇ ਬਾਰਿਸ਼ ਦੇ ਕਾਰਨ ਇਹ ਛੱਤ ਡਿੱਗੀ ਹੈ। ਬਹੁਤ ਜ਼ਿਆਦਾ ਬਾਰਿਸ਼ ਕਈ ਦਿਨਾਂ ਤੋਂ ਲਗਾਤਾਰ ਚੱਲ ਰਹੀ ਹੈ। ਬਾਰਿਸ਼ ਕਾਰਨ ਮਾਤਾ ਬੈਠੀ ਸੀ ਅਤੇ ਬੈਠੀ ਸੀ, ਉਹਦੇ ਮਤਲਬ ਉਰੇ ਪੱਥਰ ਲੱਗਿਆ। ਜੋ ਦੂਜੀ ਪਟਿਆਲਾ ਰੈਫਰ ਹੈ, ਉਹਦੇ ਵੀ ਪੱਥਰੇ ਲੱਗੇ ਨੇ, ਇੱਥੇ ਪੱਥਰ ਲੱਗਿਆ, ਸਿਰ 'ਚ ਟਾਂਕੇ ਨੇ, ਕਾਫੀ ਜ਼ਖਮੀ ਉਹ ਵੀ।
ਉਹਦੀ ਹਾਲਤ ਕਿਵੇਂ ਹੋਣੀ?
ਉਹਦੀ ਹਾਲਤ ਠੀਕ ਦੱਸ ਰਹੇ ਨੇ, ਬਾਕੀ ਉੱਥੇ ਗਏ ਹੋਏ ਨੇ ਬੰਦੇ, ਦੱਸਣਗੇ ਉਹ ਕੀ ਕਹਿੰਦੇ ਨੇ। ਹੁਣ ਪਹਿਲਾਂ ਨਾਲੋਂ ਠੀਕ ਦੱਸ ਰਹੇ ਨੇ ਹਾਲਤ।
ਤੇ ਘਰ ਕਦੋਂ ਕੁ ਦਾ ਬਣਿਆ ਹੋ ਸਕਦਾ ਤੁਹਾਡੇ ਅੰਦਾਜ਼ੇ ਨਾਲ?
ਇਹ ਘਰ 2001 2002 ਚ ਬਣਿਆ ਸੀ।
ਇਹ ਕਾਫੀ ਸਾਲ ਹੋ ਗਏ।
ਹਾਂ।
ਤੇ ਹੁਣ ਮਾਤਾ ਦਾ ਸੰਸਕਾਰ ਹੋ ਗਿਆ?
ਮਾਤਾ ਦਾ ਸੰਸਕਾਰ 'ਤੇ ਜਾ ਰਿਹਾ ਪਰਿਵਾਰ ਉਹ ਗਿਆ।
ਕੋਈ ਸਰਕਾਰੀ ਅਧਿਕਾਰੀ ਆਇਆ ਹੋਵੇ?
ਸਰਕਾਰੀ ਪਟਵਾਰੀ ਸਾਹਿਬ ਆਏ ਸੀ, ਬਾਕੀ ਲਹਿਰੇ ਉੱਥੇ ਸਾਰੀ ਸੀ, ਤਹਿਸੀਲਦਾਰ, SHO, ਸਾਰੀ ਮਹਿਕਮਾ ਲਹਿਰੇ ਹਸਪਤਾਲ 'ਚ ਆ ਗਏ ਸੀ ਮੌਕੇ 'ਤੇ।
ਤਾਂ ਇਹ ਹਾਲਾਤ ਨੇ ਲਗਾਤਾਰ ਜਿੱਥੇ ਪੰਜਾਬ ਦੇ ਵਿੱਚ ਜਿਹੜਾ ਮੀਂਹ ਹੈ ਲਗਾਤਾਰ ਪੈ ਰਿਹਾ ਤੇ ਅੱਗੇ ਵੀ ਜਿਹੜਾ ਹੋਰ ਮੀਂਹ ਪੈਣ ਦੀ ਪੇਸ਼ਗੋਈ ਹੈਗੀ ਹੈ, ਉਸ ਦਰਮਿਆਨ ਇਹ ਹਾਲਾਤ ਜਿਹੜੇ ਆ ਉਹ ਲਗਾਤਾਰ ਵਿਗੜ ਰਹੇ ਆ। ਇੱਕ ਮੌਤ ਹੋਈ ਹੈ, ਤੁਹਾਡੇ ਸਾਹਮਣੇ ਹੀ ਹੈ। ਕੁੱਲ ਮਿਲਾ ਕੇ ਪੰਜਾਬ ਦੇ ਲਈ ਜਿਹੜਾ ਇਹ ਹੜ੍ਹ ਵੀ ਨੇ ਤੇ ਚਾਹੇ ਉਹ ਮੀਂਹ ਹੈ, ਉਹ ਇਸ ਵੇਲੇ ਆਫਤ ਬਣ ਕੇ ਆਇਆ ਹੋਇਆ। ਸੰਗਤਪੁਰਾ ਪਿੰਡ ਦੇ ਹੀ ਇੱਕ ਹੋਰ ਘਰ 'ਚ ਖੜੇ ਆ। ਤਸਵੀਰਾਂ ਰਾਹੀਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਫਰਸ਼ ਦੱਬ ਰਹੇ ਨੇ। ਘਰ ਦੇ ਮਾਲਕ ਸਾਡੇ ਨਾਲ ਨੇ। ਬਾਈ, ਕੀ ਨਾਂ ਆਇਆ ਤੁਹਾਡਾ?
ਗੌਰਮੈਂਟ ਸਿੰਘ ਜੀ।
ਬਾਈ, ਕੀ ਤੁਹਾਡੇ ਘਰ 'ਚ ਕੀ ਕੀ ਨੁਕਸਾਨ ਹੋਇਆ?
ਨੁਕਸਾਨ ਜੀ ਤੇੜਾਂ ਆ ਗਈਆਂ, ਮਕਾਨ ਬਸ ਡਿੱਗਣ ਵਾਲੇ ਹੈ ਜੀ।
ਇਹ ਕਿਵੇਂ ਆਈਆਂ ਨੇਗੀਆਂ?
ਪਿੱਛੇ ਪਾਣੀ 5-5 ਫੁੱਟ ਖੜ੍ਹਿਆ ਜੀ।
ਅੱਛਾ, ਪਿੱਛੇ ਖੇਤ ਨੇ
ਹਾਂਜੀ ਹਾਂਜੀ ਹਾਂਜੀ, ਇਹ ਲੱਗਦੇ ਨੇ ਕੋਈ ਵੀ ਸਪੋਰਟ ਨਹੀਂ ਪਿੱਛੇ, ਬਸ ਗਿਰਨ ਵਾਲੀ ਹੈ ਜੀ ਮਕਾਨ।
ਤੇ ਸਰਵੇ ਕਰਾਇਆ ਤੁਸੀਂ?
ਨਾ ਜੀ, ਸਰਵੇ ਗਏ ਤੀ ਉੱਥੇ ਜੀ, ਬਸ ਉੱਥੇ ਫਾਰਮ 'ਚ ਭਰ ਕੇ ਆ ਗਏ ਜੀ, ਕਿਸੇ ਨੇ ਸੁਣੀ ਤਾਂ ਕਰੀ
ਅੱਜ ਕੋਈ ਆਇਆ ਹੋਵੇ, ਕੋਈ ਪਟਵਾਰੀ, ਕੋਈ ਤਹਿਸੀਲਦਾਰ, ਕੋਈ ਮੰਤਰੀ, ਕੋਈ MLA?
ਨਹੀਂ। MLA ਤਾਂ ਨਹੀਂ ਆਇਆ ਜੀ ਕੋਈ।
ਹੋਰ ਕੀ ਕੀ ਕੁਛ ਹੋਇਆ?
ਘਰ ਤਾਂ ਜੀ ਆਹ ਦੇਖੋ ਜੀ, ਤੇੜਾਂ ਉਹ ਸਾਈਡ ਤੋਂ ਜੀ ਉੱਧਰੋਂ, ਬਸ ਡਿੱਗਣ ਵਾਲੀ ਹੈ ਜੀ ਮਕਾਨ ਇੱਕ।
ਸਰਕਾਰ ਵੱਲੋਂ ਹਜੇ ਤੱਕ ਕੋਈ ਮਦਦ ਨਹੀਂ ਆਈ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ?
ਨਾ ਜੀ, ਹੈ ਕੋਈ ਸਾਰਾ ਸਮਾਨ ਇਹ ਬਾਹਰ ਪਿਆ ਜੀ, ਅਸੀਂ ਤਾਂ ਬਸ ਬਾਹਰ ਹੀ ਪੱਲੀਆਂ ਤਾਣ ਕੇ ਬੈਠੇ ਹੋਏ ਹਾਂ।
ਗੁਜ਼ਾਰਾ ਕਿਵੇਂ ਹੁੰਦਾ ਫਿਰ ਹੁਣ?
ਗੁਜ਼ਾਰਾ ਬਸ ਜਿਹੜਾ ਹੈਗਾ ਸੀ ਬਸ ਅਸੀਂ ਉਹੀ ਖਾ ਰਹੇ ਹਾਂ ਜੀ ਬਸ।
ਕੋਈ ਕਿਸੇ ਵੀ ਤਰ੍ਹਾਂ ਦੀ ਕੋਈ ਮਦਦ ਨਹੀਂ ਆਈ?
ਨਾ ਜੀ, ਕੋਈ ਮਦਦ ਨਹੀਂ ਆਈ।
ਕੀ ਕਹਿਣਾ ਚਾਹੋਗੇ ਸਰਕਾਰ ਨੂੰ?
ਸਰਕਾਰ ਨੂੰ ਤਾਂ ਇਹੀ ਕਹਾਂਗੇ ਵੀ ਸਾਡੀ ਮਦਦ ਕਰੀ ਜਾਵੇ ਜੀ। ਅਸੀਂ ਦੋਵੇਂ ਜੀ ਹੈਂਡੀਕੈਪਟ ਹਾਂ ਜੀ, ਅਤੇ ਖਾਣ ਦਾ ਵੀ ਬਸ ਲਾਲੇ ਪਏ ਪਏ ਨੇ ਬਸ।
ਤੇ ਤੁਹਾਨੂੰ ਕੀ ਲੱਗਦਾ ਕਿ ਦੇਖੋ ਮੰਤਰੀ ਸਾਹਿਬ ਦਾ ਹਲਕਾ ਹੈ ਇਹ, ਤੁਹਾਡਾ ਪਿੰਡ ਉਹਨਾਂ ਦੇ ਹਲਕੇ ਦਾ ਪਿੰਡ ਹੈ, ਸਰਕਾਰ ਦਾ ਕੋਈ ਅਧਿਕਾਰੀ ਨਹੀਂ ਆਇਆ, ਕੋਈ ਤਹਿਸੀਲਦਾਰ, ਕੋਈ SDM, ਕੋਈ ਵੀ ਨਹੀਂ ਆਇਆ ਹਜੇ ਤੱਕ?
ਨਹੀਂ, SDM ਤਾਂ ਨਹੀਂ ਆਏ।
ਇਕੱਲਾ ਪਟਵਾਰੀ ਆਇਆ।
ਹਾਂਜੀ, ਇਕੱਲੇ ਪਟਵਾਰੀ ਸਾਹਿਬ।
ਤੇ ਉਹ ਕੀ ਕਹਿ ਕੇ ਗਏ ਨੇ?
ਉਹ ਕਹਿੰਦੇ ਨੇ ਜੀ ਇੱਕ ਹਫ਼ਤੇ 'ਚ ਕਰ ਦਾਂਗੇ ਜੀ, ਪਰ ਭਾਜੀ ਲੱਗਦਾ ਤਾਂ ਨਹੀਂ ਵੀ ਹੋਊਗਾ ਜੀ।
ਤੇ ਹੁਣ ਜਮਾਂ ਹੀ ਰੋਟੀ ਪਾਣੀ ਦਾ ਔਖਾ ਆ।
ਹਾਂਜੀ ਹਾਂਜੀ, ਬਸ ਸਰ ਹੈ ਨਹੀਂ ਕੁਛ ਮਤਲਬ ਖਾਣ ਪਕਾਉਣ ਨੂੰ। ਦੋਵੇਂ ਜੀ ਹੈਂਡੀਕੈਪਟ ਆ ਜੀ। ਦੁਕਾਨ ਸੀਗੀ ਜੋ ਵੀ ਚੋਣ ਲੱਗ ਰਹੀ ਹੈ ਜੀ, ਉਸੇ ਦੇ ਸਾਰੇ ਗੁਜ਼ਾਰੇ ਸੀ।
ਤਾਂ ਕੁੱਲ ਮਿਲਾ ਕੇ ਸੰਗਤਪੁਰਾ ਪਿੰਡ ਦੇ ਵਿੱਚ ਹਾਲਾਤ ਜਿਹੜੇ ਆ ਉਹ ਤੁਹਾਡੇ ਸਾਹਮਣੇ ਨੇਗੇ। ਲਗਾਤਾਰ ਨੁਕਸਾਨੇ ਗਏ ਘਰ ਨੇ, ਇਹਨਾਂ ਘਰਾਂ ਦੀ ਸਾਰ ਲੈਣ ਹਾਲੇ ਤੱਕ ਸਿਰਫ ਪਟਵਾਰੀ ਆਇਆ ਆ, ਕੋਈ ਵੱਡਾ ਅਧਿਕਾਰੀ ਨਹੀਂ ਆਇਆ। ਮੈਂ ਤੁਹਾਨੂੰ ਇੱਕ ਵਾਰ ਫਿਰ ਯਾਦ ਕਰਾ ਦੇਵਾਂ ਕਿ ਇਹ ਪਿੰਡ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੇ ਹਲਕੇ ਦਾ ਪਿੰਡ ਹੈ। ਮੰਤਰੀ ਸਾਹਿਬ ਆਏ ਸੀ, ਪਿੰਡ ਦੇ ਆਲੇ ਦੁਆਲੇ ਗੇੜਾ ਦੇ ਕੇ ਚਲੇ ਗਏ ਤੇ ਮੋਟਰਾਂ ਦੇ ਲਈ ਡੀਜ਼ਲ ਜੋਗੇ ਪੈਸੇ ਦੇ ਗਏ, ਜਿਹੜੀਆਂ ਮੋਟਰਾਂ ਖੇਤਾਂ 'ਚੋਂ ਪਾਣੀ ਕੱਢ ਕੇ ਨਾਲੇ 'ਚ ਸੁੱਟ ਰਹੀਆਂ ਨੇ।